ਬਹੁਤ ਵੱਡੀ ਖਬਰ, ਅੰਮ੍ਰਿਤਪਾਲ ਦੀ ਪੈਰੋਲ ਰੱਦ ਕਰ ਦਿੱਤੀ ਗਈ ਹੈ ਤੇ ਮਾਨ ਸਰਕਾਰ ਦੇ ਵਕੀਲ ਨੇ ਹਾਈ ਕੋਰਟ ਵਿੱਚ ਕਿਹਾ, ਅੰਮ੍ਰਿਤਪਾਲ ਦੇ ਭਾਸ਼ਣ ਤੋਂ ਹੈ ਖਤਰਾ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ ਇਸ ਪੂਰੀ ਵੀਡੀਓ ਦੇ ਵਿੱਚ। ਪਿਛਲੇ ਦੋ ਵਾਰੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਨੂੰ ਲੈ ਕੇ, ਪੈਰੋਲ ਨੂੰ ਲੈ ਕੇ ਲਗਾਤਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੈ। ਪਹਿਲਾਂ ਜਿਹੜੀ ਸੁਣਵਾਈ ਹੋਈ ਸੀ, ਉਸ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਪਣਾ ਜਵਾਬ ਦਾਖਲ ਕਰਨ ਲਈ ਕਿਹਾ ਸੀ, ਜਿਸ ਤੋਂ ਬਾਅਦ ਅਗਲੀ ਸੁਣਵਾਈ ਤੱਕ ਪੰਜਾਬ ਸਰਕਾਰ ਨੇ ਇੱਕ ਰਿਪੋਰਟ ਡੀਸੀ ਤੇ ਐਸਐਸਪੀ ਅੰਮ੍ਰਿਤਸਰ ਰੂਰਲ ਦੀ ਦਿੱਤੀ, ਜਿਸ ਆਧਾਰ ਤੇ ਪੈਰੋਲ ਨੂੰ ਖਾਰਜ ਕਰ ਦਿੱਤਾ ਗਿਆ ਸੀ। ਪਰ 3 ਦਿਨ ਪਹਿਲਾਂ, ਯਾਨੀ ਕਿ ਸ਼ੁੱਕਰਵਾਰ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਪਰਿਵਾਰ ਸੀ ਔਰ ਜੋ ਲੀਗਲ ਟੀਮ ਅੰਮ੍ਰਿਤਪਾਲ ਸਿੰਘ ਦੀ ਸੀ, ਉਹਨਾਂ ਨੇ ਫਿਰ ਤੋਂ ਹਾਈ ਕੋਰਟ ਦਾ ਰੁਖ ਕੀਤਾ, ਜੋ ਪੰਜਾਬ ਸਰਕਾਰ ਦਾ ਫੈਸਲਾ ਸੀ ਪੈਰੋਲ ਰੱਦ ਕਰਨ ਵਾਲਾ, ਉਸ ਨੂੰ ਚੁਣੌਤੀ ਦਿੱਤੀ। ਔਰ ਉਹਨੂੰ ਲੈ ਕੇ ਅੱਜ, ਜਿਵੇਂ ਕਿ ਮੈਂ ਉਸ ਦਿਨ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਸੋਮਵਾਰ ਨੂੰ ਉਸ ਪੂਰੇ ਮਾਮਲੇ ਤੇ ਸੁਣਵਾਈ ਹੋਣੀ ਹੈ, ਸੋ ਅੱਜ ਉਸ ਪੂਰੇ ਮਾਮਲੇ ਤੇ ਸੁਣਵਾਈ ਹੋਈ ਹੈ। ਅੱਜ ਦੀ ਸੁਣਵਾਈ 'ਚ ਕੀ ਕੁਝ ਹੋਇਆ, ਵਕੀਲ ਵੱਲੋਂ ਕੀ ਕੁਝ ਕਿਹਾ ਗਿਆ, ਪੰਜਾਬ ਸਰਕਾਰ ਵੱਲੋਂ ਕੀ ਕੁਝ ਕਿਹਾ ਗਿਆ, ਅੰਮ੍ਰਿਤਪਾਲ ਦੇ ਵਕੀਲ ਨੇ ਕੀ ਕੁਝ ਕਿਹਾ ਔਰ ਕੇਂਦਰ ਸਰਕਾਰ ਦੇ ਵਕੀਲ ਇਸ ਪੂਰੇ ਮਾਮਲੇ ਤੇ ਕੀ ਕੁਝ ਕਹਿੰਦੇ ਨਜ਼ਰ ਆਏ। ਬਹਰਹਾਲ, ਪੈਰੋਲ ਨਹੀਂ ਮਿਲੀ ਹੈ, ਪਰ ਹੈਰਾਨ ਕਰ ਦੇਣ ਵਾਲੇ ਤੱਥ ਅੱਜ ਸੁਣਵਾਈ ਦੇ ਵਿਚਕਾਰ ਸਾਹਮਣੇ ਆਏ ਨੇ। ਯਾਨੀ ਕਿ ਸਿੱਧੇ ਤੌਰ ਤੇ ਕਹੀਏ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਤੇ ਬਾਹਰ ਆਣਾ ਸੀ, ਤਾਂ ਜੋ ਅੱਜ ਤੋਂ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਇਆ, ਉਸ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਹਲਕੇ ਦੇ ਕੁਝ ਮਸਲੇ ਜਿਹੜੇ ਉੱਥੇ ਚੱਕੇ ਜਾ ਸਕਣ। ਇਜਾਜ਼ਤ ਨਹੀਂ ਮਿਲੀ ਹੈ। ਹੁਣ ਮੈਂ ਅੱਜ ਦੱਸੂੰਗਾ ਕਿ ਅੱਜ ਦੀ ਇਸ ਸੁਣਵਾਈ ਦੇ ਵਿੱਚ ਹੋਇਆ ਕੀ ਕੁਝ ਹੈ, ਕਿਹਨੇ ਕੀ ਕਿਹਾ ਔਰ ਇੱਕ ਵਾਰ ਫਿਰ ਤੋਂ ਸੁਣਵਾਈ ਜਿਹੜੀ ਉਹ ਟਾਲ ਦਿੱਤੀ ਗਈ ਹੈ, ਯਾਨੀ ਕਿ ਅਗਲੇ ਸੋਮਵਾਰ ਤੱਕ ਟਾਲ ਦਿੱਤੀ ਗਈ ਹੈ। ਦਰਅਸਲ ਅੰਮ੍ਰਿਤਪਾਲ ਦੇ ਪਰਿਵਾਰ ਤੇ ਲੀਗਲ ਟੀਮ ਨੇ ਪੰਜਾਬ ਸਰਕਾਰ ਦੇ ਉਸ ਫੈਸਲੇ ਨੂੰ ਚੁਣੌਤੀ ਦਿੱਤੀ ਸੀ, ਜਿਹੜਾ ਕਿ ਫੈਸਲਾ ਸੀ ਕਿ ਅਸੀਂ ਪੈਰੋਲ ਨਹੀਂ ਦੇ ਸਕਦੇ, ਜੇ ਪੈਰੋਲ ਦਿੱਤੀ ਜਾਂਦੀ ਹੈ ਤੇ ਲਾਅ ਐਂਡ ਆਰਡਰ ਸਿਚੁਏਸ਼ਨ ਵਿਗੜ ਜਾਏਗੀ। ਉਸ ਫੈਸਲੇ ਨੂੰ ਚੁਣੌਤੀ ਦਿੱਤੀ। ਅੱਜ ਜਦੋਂ ਉਸ ਪੂਰੇ ਮਾਮਲੇ ਤੇ ਸੁਣਵਾਈ ਹੋਈ, ਹੁਣ ਮੈਂ ਤਫਸੀਲ ਨਾਲ ਦੱਸੂੰਗਾ ਕਿ ਅੱਜ ਕੀ ਕੀ ਹੋਇਆ। ਸੋ ਅੱਜ ਦੀ ਸੁਣਵਾਈ ਦੇ ਵਿੱਚ ਜਦੋਂ ਗੱਲ ਕੀਤੀ ਗਈ ਕਿ ਭਾਈ ਪੈਰੋਲ ਦਿੱਤੀ ਜਾਏ, ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ ਹੈ, ਸੋ ਉਸ ਤੋਂ ਬਾਅਦ ਅੱਜ ਅੰਮ੍ਰਿਤਪਾਲ ਸਿੰਘ ਵੱਲੋਂ ਦਾਖਲ ਕੀਤੀ ਗਈ ਯਾਚਿਕਾ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਤੇ ਕੇਂਦਰ ਸਰਕਾਰ ਤਿੰਨਾਂ ਨੂੰ ਪਾਰਟੀ ਬਣਾਇਆ ਗਿਆ ਸੀ। ਔਰ ਉਦੋਂ ਜਦੋਂ ਸੁਣਵਾਈ ਹੋਈ ਤੇ ਉਹਨਾਂ ਦੇ ਵਕੀਲ ਨੇ ਕਿਹਾ ਵੀ ਸਾਡਾ ਪਾਰਲੀਮੈਂਟ ਸੈਸ਼ਨ ਦੇ ਵਿੱਚ, ਸਾਡਾ ਮਤਲਬ ਸਾਡੇ ਕਲਾਇੰਟ ਦਾ, ਅੰਮ੍ਰਿਤਪਾਲ ਸਿੰਘ ਦਾ ਪਾਰਲੀਮੈਂਟ ਸੈਸ਼ਨ 'ਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਮਸਲੇ ਨੇ, ਚਾਹੇ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਚਾਹੇ ਹੜ੍ਹਾਂ ਦਾ ਮਸਲਾ ਹੈ, ਚਾਹੇ ਹੋਰ ਪੰਜਾਬ ਦੇ ਹੋਰ ਮਸਲੇ ਨੇ, ਉਹ ਸਾਰੇ ਉੱਥੇ ਉਹਨਾਂ ਨੇ ਚੱਕਣੇ ਹੈ, ਜੋ ਉਹਨਾਂ ਨੇ ਅੱਜ ਕਿਹਾ। ਔਰ ਇਸੇ ਕਰਕੇ ਵਿੰਟਰ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਏ, ਜਿਹੜਾ ਕਿ ਅੱਜ ਸ਼ੁਰੂ ਹੋਇਆ ਔਰ 19 ਦਸੰਬਰ ਤੱਕ ਚੱਲਣਾ ਹੈ। ਸੋ ਅੱਜ ਪੰਜਾਬ ਸਰਕਾਰ ਦੇ ਵਕੀਲ ਨੇ ਉੱਥੇ ਫਿਰ ਕੀ ਕਿਹਾ, ਜਦੋਂ ਇਹ ਗੱਲ ਸਾਰੀ ਆਈ ਕਿ ਜੇ ਵੀ ਤੁਸੀਂ ਰੱਦ ਕਰ ਦਿੱਤੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਵਿਚਾਰਿਆ ਜਾਏ, ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਮ੍ਰਿਤਪਾਲ, ਯਾਨੀ ਕਿ ਇਹ ਤਰਕ ਵੀ ਦਿੱਤਾ ਟੀਮ ਨੇ ਕਿ ਜੇ ਪੈਰੋਲ ਦੇਣੀ ਹੈ, ਉਹਨਾਂ ਨੇ ਸਿੱਧਾ ਪਾਰਲੀਮੈਂਟ ਜਾਣਾ ਹੈ, ਜੋ ਉਸ ਦਿਨ ਵੀ ਮੈਂ ਜ਼ਿਕਰ ਕੀਤਾ ਸੀ, ਔਰ ਵਾਪਸ ਆਣਾ ਹੈ।
ਪੰਜਾਬ 'ਚ ਆਉਣ ਦਾ ਤੇ ਕੋਈ ਖਤਰਾ ਹੀ ਨਹੀਂ ਹੈ, ਔਰ ਜੇ ਪੰਜਾਬ 'ਚ ਆਉਣ ਦਾ ਖਤਰਾ ਹੈ ਤਾਂ ਤੇ ਤੁਹਾਡੀ ਰਿਪੋਰਟ ਵਾਜਬ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਆਣਾ, ਜਿਸ ਕਰਕੇ ਲਾਅ ਐਂਡ ਆਰਡਰ ਸਿਚੁਏਸ਼ਨ ਵਿਗੜ ਸਕਦੀ ਹੈ। ਪਰ ਪਾਰਲੀਮੈਂਟ ਜਾਣਾ, ਪਾਰਲੀਮੈਂਟ ਤੋਂ ਵਾਪਸ ਚਲੇ ਜਾਣਾ, ਤੇ ਇਹਦੇ ਪੰਜਾਬ ਆਉਣ ਦੀ ਕੋਈ ਗੱਲ ਨਹੀਂ ਹੈ, ਇਸੇ ਕਰਕੇ ਇਸ ਰਿਪੋਰਟ ਤੇ ਵਿਚਾਰ ਕੀਤਾ ਜਾਏ। ਫਿਰ ਪੰਜਾਬ ਸਰਕਾਰ ਦੇ ਵਕੀਲ ਨੇ ਕੀ ਕਿਹਾ ਅਦਾਲਤ ਦੇ ਵਿੱਚ ਕਿ ਜੇ ਅੰਮ੍ਰਿਤਪਾਲ ਨੂੰ ਪੈਰੋਲ ਮਿਲਦੀ ਹੈ ਔਰ ਜੇ ਉਹ ਪਾਰਲੀਮੈਂਟ ਸੈਸ਼ਨ 'ਚ ਸ਼ਾਮਲ ਹੁੰਦੇ ਆ ਤੇ ਉਹਨਾਂ ਦੇ ਭਾਸ਼ਣ ਤੋਂ ਪੰਜਾਬ ਨੂੰ ਖਤਰਾ ਹੋ ਸਕਦਾ, ਕਿਉਂਕਿ ਉਹਨਾਂ ਤੇ ਐਨਐਸਏ ਲੱਗੀ ਹੋਈ ਹੈ, ਕੇਸ ਦਰਜ ਹੈ ਔਰ ਅਜਿਹਾ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਜਿਹਦੇ ਥਰੂ ਉਹਨਾਂ ਨੂੰ ਸੰਸਦ ਭੇਜਿਆ ਜਾਏ। ਯਾਨੀ ਕਿ ਹੁਣ ਤੱਕ ਇਹ ਕਹਿਣਾ ਕਿ ਜੀ ਲਾਅ ਐਂਡ ਆਰਡਰ ਸਿਚੁਏਸ਼ਨ ਵਿਗੜ ਸਕਦੀ ਹੈ, ਇਹ ਪੈਰੋਲ ਰੱਦ ਕਰ ਦੇਣਾ। ਹੁਣ ਪੰਜਾਬ ਸਰਕਾਰ ਦੇ ਵਕੀਲ ਨੇ ਉੱਥੇ ਕਿਹਾ ਕਿ ਅੰਮ੍ਰਿਤਪਾਲ, ਜੇ ਮੈਂ ਕਹਿੰਦਾ ਕਿ ਅਸੀਂ ਦਿੱਲੀ ਵੀ ਭੇਜ ਦਈਏ, ਪਰ ਜੇ ਉਹ ਭਾਸ਼ਣ ਇਸ ਤਰ੍ਹਾਂ ਦਾ ਦੇਣ ਜਿਸ ਕਰਕੇ ਮਾਹੌਲ ਖਰਾਬ ਹੋ ਸਕਦਾ ਹੈ, ਯਾਨੀ ਕਿ ਉਹ ਜੋ ਵਰਡ ਯੂਜ਼ ਕੀਤਾ ਗਿਆ ਉਹ ਹੈ ਕਿ ਅੰਮ੍ਰਿਤਪਾਲ ਦੇ ਭਾਸ਼ਣ ਤੋਂ ਖਤਰਾ ਹੋ ਸਕਦਾ। ਇਹ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਔਰ ਨਾਲ ਇਹ ਵੀ ਕਿਹਾ ਕਿ ਆਲਰੇਡੀ ਐਨਐਸਏ ਲੱਗੀ ਹੋਈ ਹੈ, ਐਨਐਸਏ ਦੇ ਵਿੱਚ ਕੋਈ ਅਜਿਹਾ ਪ੍ਰੋਵੀਜ਼ਨ ਨਹੀਂ ਹੈ ਜਿਸ ਕਰਕੇ ਪੈਰੋਲ ਤੇ ਸੰਸਦ ਚ ਆਉਣ ਦੀ ਇਜਾਜ਼ਤ ਦਿੱਤੀ ਜਾਏ। ਖੈਰ, ਉੱਥੇ ਫਿਰ ਜਦੋਂ ਇਹ ਗੱਲ ਆਈ, ਫਿਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਕਿਹਾ ਕਿ ਚਲੋ ਠੀਕ ਹੈ, ਤੁਹਾਨੂੰ ਲੱਗਦਾ ਹੈ ਕਿ ਸਾਡੇ ਭਾਸ਼ਣ ਤੋਂ ਖਤਰਾ ਹੈ ਜਾਂ ਪ੍ਰੋਵੀਜ਼ਨ ਐਨਐਸਏ ਦੀ ਪ੍ਰੋਵੀਜ਼ਨ ਦੀ ਜੇ ਤੁਸੀਂ ਗੱਲ ਕਰ ਰਹੇ ਹੋ ਕਿ ਬਈ ਨਹੀਂ ਆ ਸਕਦੇ, ਵੀਡੀਓ ਕਾਨਫਰੈਂਸਿੰਗ ਰਾਹੀਂ ਜੋੜ ਲਓ, ਘੱਟੋ ਘੱਟ ਗੱਲ ਤੇ ਮਸਲੇ ਦੀ ਹੋ ਜਾਏ, ਯਾਨੀ ਕਿ ਜੋ ਮਸਲੇ ਹੈਗੇ ਆਪਾਂ ਵਰਚੁਅਲੀ ਸੈਸ਼ਨ ਦੇ ਵਿੱਚ ਹਿੱਸਾ ਲੈ ਲਈਏ। ਇਹ ਗੱਲ ਅੰਮ੍ਰਿਤਪਾਲ ਦੇ ਵਕੀਲਾਂ ਨੇ ਕੋਰਟ 'ਚ ਕਹੀ। ਹੁਣ ਇਸ ਮਸਲੇ ਤੇ ਕੋਰਟ ਨੇ ਕੇਂਦਰ ਸਰਕਾਰ ਨੂੰ ਪੁੱਛਿਆ। ਕੇਂਦਰ ਸਰਕਾਰ ਵੱਲੋਂ ਸੱਤਿਆਪਾਲ ਜੈਨ ਉੱਥੇ ਮੌਜੂਦ ਸੀਗੇ। ਸੋ ਸੱਤਿਆਪਾਲ ਜੈਨ ਨੂੰ ਉਹਨਾਂ ਨੇ ਕਿਹਾ ਵੀ ਦੱਸੋ ਕੀ ਕਰ ਸਕਦੇ ਆ, ਤੇ ਸੱਤਿਆਪਾਲ ਜੈਨ ਨੇ ਕਿਹਾ ਕਿ ਵੀ ਸੰਸਦ ਦੇ ਵਿੱਚ ਕੋਈ ਅਜਿਹਾ ਤਰੀਕਾ ਨਹੀਂ ਹੈ, ਯਾਨੀ ਕਿ ਸੰਸਦ ਦੇ ਵਿੱਚ ਸ਼ਾਮਲ ਵਰਚੁਅਲੀ ਨਹੀਂ ਹੋਇਆ ਜਾ ਸਕਦਾ, ਇਸ ਕਰਕੇ ਇਹਨਾਂ ਦੀ ਇਸ ਗੱਲ ਨੂੰ ਆਪਾਂ ਨਹੀਂ ਕਹਿ ਸਕਦੇ। ਫਿਰ ਵਕੀਲ ਨੇ ਕਿਹਾ ਕਿ ਸਾਨੂੰ ਇਹ ਨਹੀਂ ਸਮਝ ਆ ਰਿਹਾ ਉਹ ਕਿਹੜੀ ਰਿਪੋਰਟ ਹੈ ਜਾਂ ਕਿਸ ਤਰ੍ਹਾਂ ਦੀ ਰਿਪੋਰਟ ਪੰਜਾਬ ਸਰਕਾਰ ਨੇ ਤਿਆਰ ਕਰਾਈ ਹੈ ਜਿਸ ਆਧਾਰ ਤੇ ਪੈਰੋਲ ਨੂੰ ਰੱਦ ਕਰ ਦਿੱਤਾ ਗਿਆ। ਯਾਨੀ ਕਿ ਅੰਮ੍ਰਿਤਸਰ ਡੀਸੀ ਔਰ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਦੀ ਉਹ ਰਿਪੋਰਟ ਹੈ ਕੀ, ਕਿਹੜੇ ਤੱਥ ਨੇ ਜਿਸ ਆਧਾਰ ਤੇ ਇਹ ਪੈਰੋਲ ਨੂੰ ਤੁਸੀਂ ਕੈਂਸਲ ਕੀਤਾ ਹੈ। ਉਸ ਤੋਂ ਬਾਅਦ ਕੋਰਟ ਨੇ ਕਿਹਾ ਕਿ ਭਾਈ ਉਹ ਕਾਗਜ਼ ਦਿਓ, ਉਹ ਦਸਤਾਵੇਜ਼ ਦਿਓ, ਤੁਹਾਡੇ ਕੋਲ ਰਿਪੋਰਟਾਂ ਕੀ ਆਈਆਂ ਨੇ, ਔਰ ਇਹ ਫਿਰ ਸੁਣਵਾਈ ਜਿਹੜੀ ਹੈ ਅਗਲੇ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਹੈ। ਇਹ ਕੋਰਟ ਦੇ ਵਿੱਚ ਅੱਜ ਹੋਇਆ, ਯਾਨੀ ਕਿ ਬੜਾ ਤਫਸੀਲ ਨਾਲ ਸਮਝੋ, ਛੋਟੇ ਜਿਹੇ ਸ਼ਬਦਾਂ 'ਚ ਸਮਝਾਣਾ। ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਕਿਹਾ ਵੀ ਪੈਰੋਲ ਦਿਓ। ਤਿੰਨੋਂ ਪਾਰਟੀਆਂ, ਕੇਂਦਰ ਸਰਕਾਰ, ਪੰਜਾਬ ਸਰਕਾਰ, ਪੰਜਾਬ ਪੁਲਿਸ ਪਾਰਟੀ ਸੀਗੇ। ਜੱਜ ਨੇ ਕਿਹਾ ਹਾਂਜੀ ਦੱਸੋ। ਉਹ ਕਹਿੰਦੇ ਜੀ ਦੇ ਨਹੀਂ ਸਕਦੇ ਕਿਉਂਕਿ ਅੰਮ੍ਰਿਤਪਾਲ ਦੇ ਭਾਸ਼ਣ ਤੋਂ ਵੀ ਖਤਰਾ ਹੈ। ਅਸੀਂ ਇਹ ਨਹੀਂ ਕਹਿ ਰਹੇ ਪੰਜਾਬ ਆਉਣ ਤੋਂ, ਭਾਸ਼ਣ ਤੋਂ ਵੀ ਖਤਰਾ ਹੈ। ਉਹ ਕਹਿੰਦੇ ਕਿ ਵੀ ਭਾਸ਼ਣ ਤੋਂ ਕਿਵੇਂ ਖਤਰਾ ਹੈ? ਕਿ ਵੀ ਇਹ ਕੁਝ ਏਦਾਂ ਦਾ ਬੋਲ ਦੇਣਗੇ ਜਿਸ ਨਾਲ ਦੇਸ਼ 'ਚ ਮਾਹੌਲ ਖਰਾਬ ਹੋ ਸਕਦਾ। ਔਰ ਨਾਲ ਦੇ ਨਾਲ ਇਹ ਗੱਲ ਕਹੀ ਕਿ ਐਨਐਸਏ ਲੱਗਿਆ, ਐਨਐਸਏ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਅਸੀਂ ਪਾਰਲੀਮੈਂਟ 'ਚ ਸ਼ਾਮਲ ਹੋਣ ਦੀ ਹੈ। ਫਿਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਕਿਹਾ ਵੀ ਠੀਕ ਹੈ, ਜੇ ਫਿਜ਼ੀਕਲੀ ਨਹੀਂ ਕਰ ਸਕਦੇ ਵਰਚੁਅਲੀ ਸ਼ਾਮਲ ਕਰਾ ਲਓ। ਫਿਰ ਹਾਈ ਕੋਰਟ ਨੇ ਪੁੱਛਿਆ ਕੇਂਦਰ ਸਰਕਾਰ ਦੇ ਵਕੀਲ ਨੂੰ ਕਿ ਬਈ ਦੱਸੋ। ਉਹ ਕਹਿੰਦੇ ਵਰਚੁਅਲੀ ਜੁਆਇਨ ਕਰਾਉਣ ਦਾ ਕੋਈ ਪ੍ਰੋਸੈਸ ਹੈ ਨਹੀਂ। ਫਿਰ ਅੰਮ੍ਰਿਤਪਾਲ ਦੇ ਵਕੀਲ ਨੇ ਕਿਹਾ ਭਾਈ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਦੀ ਉਹ ਕਿਹੜੀ ਰਿਪੋਰਟ ਹੈ ਜਿਸ ਆਧਾਰ ਤੇ ਪੈਰੋਲ ਫਿਰ ਕੋਰਟ ਨੇ ਪੰਜਾਬ ਪੁਲਿਸ ਨੂੰ ਕਿਹਾ, ਯਾਨੀ ਕਿ ਪੰਜਾਬ ਸਰਕਾਰ ਨੂੰ ਕਿਹਾ ਕਿ ਬਈ ਉਹ ਕਿਹੜੀਆਂ ਰਿਪੋਰਟਾਂ ਨੇ ਜਿਹੜੀਆਂ ਤੁਸੀਂ ਜਿਸ ਆਧਾਰ ਤੇ ਪੈਰੋਲ ਰੱਦ ਕੀਤੀ ਹੈ, ਉਹ ਅਗਲੇ ਸੋਮਵਾਰ ਨੂੰ ਫਿਰ ਸੁਣਵਾਈ ਕਰਾਂਗੇ, ਉਹ ਲੈ ਕੇ ਆਓ। ਯਾਨੀ ਕਿ 8 ਦਿਨ ਲਈ, ਯਾਨੀ ਕਿ 8 ਤਰੀਕ ਤੱਕ ਕਹਾਣੀ ਜਿਹੜੀ ਹੈ ਉਹ ਟਲੀ ਗਈ ਹੈ। ਹੁਣ 19 ਤਰੀਕ ਤੱਕ ਸੈਸ਼ਨ ਹੈ, ਅਜਿਹੇ ਵਿੱਚ ਪੈਰੋਲ ਮਿਲਦੀ ਨਹੀਂ ਮਿਲਦੀ ਹੈ ਤੇ ਆਪਣਾ ਇੱਕ ਵੱਡਾ ਸਵਾਲ ਹੈ। ਜੋ ਤਰਕ ਵਿਤਰਕ ਉੱਥੇ ਹੋਏ ਨੇ, ਉਹਦੇ ਨਾਲ ਜ਼ਾਹਰ ਹੋ ਰਿਹਾ ਕਿ ਪੈਰੋਲ ਫਿਲਹਾਲ ਨਹੀਂ ਮਿਲੇਗੀ। ਪਰ ਇੱਕ ਖਤਰਾ ਜਿਹੜਾ, ਯਾਨੀ ਕਿ ਇੱਕ ਖਦਸ਼ਾ ਕਹਿ ਲਈਏ ਜਾਂ ਇੱਕ ਚਿੰਤਾ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਤੇ ਪਰਿਵਾਰ ਦੀ ਹੈ। ਦਰਅਸਲ ਇੱਕ ਨਾ ਪਾਰਲੀਮੈਂਟ ਦਾ ਕਾਨੂੰਨ ਹੈ ਕਿ ਜੇ ਤੁਸੀਂ 60 ਦਿਨ ਦਾ ਸੈਸ਼ਨ ਹੋਇਆ, ਕੋਈ 60 ਦਿਨ ਦੀ ਕਾਰਵਾਈ ਹੋਈ ਹੈ, ਜੇ ਤੁਸੀਂ 60 ਦਿਨ ਤੋਂ ਜ਼ਿਆਦਾ ਐਬਸੈਂਟ ਰਹੋ ਤੇ ਤੁਹਾਡੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਕੀਤੀ ਜਾ ਸਕਦੀ ਹੈ। ਸੋ ਇਸ ਨਿਯਮ ਦੇ ਮੁਤਾਬਕ ਇੱਕ ਡਰ ਜਿਹੜਾ ਅੰਮ੍ਰਿਤਪਾਲ ਦੀ ਲੀਗਲ ਟੀਮ ਨੂੰ ਹੈ ਕਿ ਜੇ ਇਸ ਕਾਨੂੰਨ ਦੇ ਤਹਿਤ ਕਿਸੇ ਨੇ ਕੰਪਲੇਨ ਕਰਤੀ ਜਾਂ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੈਂਬਰ ਪਾਰਲੀਮੈਂਟ ਵਜੋਂ ਜਿਹੜੀ ਉਹ ਮੈਂਬਰਸ਼ਿਪ ਹੈ ਉਹ ਜਾ ਸਕਦੀ ਹੈ। ਇਸ ਕਰਕੇ ਹਾਜ਼ਰੀ ਲੱਗਣੀ ਬਹੁਤ ਜ਼ਰੂਰੀ ਹੈ। ਇੱਕ ਤਰਕ ਆਪਣੀ ਪਟੀਸ਼ਨ ਦੇ ਵਿੱਚ ਵਕੀਲਾਂ ਵੱਲੋਂ ਇਹ ਵੀ ਪਾਇਆ ਗਿਆ ਕਿ ਬਈ 30 60 ਦਿਨ ਤੋਂ ਜ਼ਿਆਦਾ ਜੇ ਗੈਰ ਹਾਜ਼ਰ ਰਹੇ ਤੇ ਪਾਰਲੀਮੈਂਟ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਹੋ ਸਕਦੀ ਹੈ, ਜਿਸ ਕਰਕੇ ਪਾਰਲੀਮੈਂਟ 'ਚ ਜਾਣਾ ਬਹੁਤ ਜ਼ਰੂਰੀ ਹੈ। ਮਸਲੇ ਵਾਲੀ ਵੀ ਗੱਲ ਹੈ। ਸੋ ਅੱਜ ਇੱਕ ਅਹਿਮ ਸੁਣਵਾਈ ਹੋਈ ਹੈ। ਹੁਣ ਖੈਰ ਅਗਲੇ ਸੋਮਵਾਰ ਨੂੰ ਫਿਰ ਤੋਂ ਸੁਣਵਾਈ ਹੋਣੀ ਹੈ ਔਰ ਦੇਖਣਾ ਹੋਏਗਾ ਕਿ ਅਗਲੇ ਸੋਮਵਾਰ ਨੂੰ ਕੀ ਕੁਝ ਫੈਸਲਾ ਜਾਂ ਉਹ ਰਿਪੋਰਟਾਂ ਕੀ ਕੁਝ ਕਹਿੰਦੀਆਂ ਨੇ ਪੰਜਾਬ ਸਰਕਾਰ ਦੀਆਂ, ਜਿਹਦੇ ਤਹਿਤ ਪੈਰੋਲ ਰੱਦ ਕੀਤੀ ਗਈ। ਪਰ ਫਿਲਹਾਲ ਇਜਾਜ਼ਤ ਨਹੀਂ ਹੈ। ਬਹਿਸਾ ਬਸਾਈ ਬਹੁਤ ਹੋਈ ਹੈ, ਤੱਥ ਮੰਗੇ ਗਏ ਨੇ, ਪਰ ਜਿਹੜੀ ਇੰਪੋਰਟੈਂਟ ਗੱਲ ਇਹ ਹੋਈ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅੰਮ੍ਰਿਤਪਾਲ ਦੇ ਭਾਸ਼ਣਾਂ ਤੋਂ ਖਤਰਾ ਹੈ, ਜਿਸ ਕਰਕੇ ਪੈਰੋਲ ਨਹੀਂ ਦੇ ਸਕਦੇ, ਯਾਨੀ ਕਿ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਇਹ ਅਪਡੇਟ ਤੁਹਾਡੇ ਨਾਲ ਸਾਂਝਾ ਕਰਨਾ ਸੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।